ਅੱਜ 1 ਮਈ ਮਜ਼ਦੂਰ ਦਿਵਸ, ਸਾਰੇ ਹੀ ਮਜ਼ਦੂਰ ਭਰਾਵਾਂ ਨੂੰ ਮੁਬਾਰਕਾਂ। ਉਹਨਾਂ ਦੇ ਨਾਮ ਚੰਦ ਅਸ਼ਆਰ। ਰੱਬਾ ਤੇਰੇ ਬੜੇ ਠਾਠ ਨੇ, ਰੱਬਾ ਤੇਰੇ ਬੜੇ ਠਾਠ ਨੇ, ਤੇਰੇ ਨਾਂ ਤੇ ਜੋ ਵਿਛੇ ਟਾਟ ਨੇ। ਬਸ ਇੱਕੋ ਵਾਰੀ ਧਰ ਲਓ ਹਾਂਡੀ, ਮੁੜ ਕੇ ਫਿਰ ਨਹੀਂ ਚੜ੍ਹਨਾ ਕਾਠ ਨੇ। ਤੇ ਬੰਦਿਆਂ ਦੇ ਇੱਥੇ ਦਿਲ ਦਾ ਕੀ ਏ, ਬੰਦਿਆਂ ਦੇ ਇੱਥੇ ਦਿਲ ਦਾ ਕੀ ਏ, ਰੱਬ ਨੂੰ ਰਾਜ਼ੀ ਕਰਨਾ ਪਾਠ ਨੇ। ਤੇ ਪੰਗਤ ਵੱਖੋ ਵੱਖ ਬਣਾ ਕੇ, ਪੰਗਤ ਵੱਖੋ ਵੱਖ ਬਣਾ ਕੇ, ਮੰਨਦੇ ਨਾ ਉਂਜ ਜਾਤ ਪਾਤ ਨੇ। ਤੇ ਜਿਸ ਤੋਂ ਕੁਝ ਵੀ ਲੁਕਿਆ ਨਹੀਂ ਓ, ਉਸ ਤੋਂ ਓਹਲੇ ਕਿਹੜੀ ਝਾਤ ਏ। ਤੇ ਬਾਹਰ ਖਲੋਤੇ ਮਜ਼ਦੂਰ ਨੂੰ ਆਖੋ, ਬਾਹਰ ਖਲੋਤੇ ਮਜ਼ਦੂਰ ਨੂੰ ਆਖੋ, ਰੱਬ ਦੇ ਘਰ ਭਲਾ ਕਾਹਦੀ ਘਾਟ ਏ। ਪਰ ਤੇਰੀ ਮਜ਼ਦੂਰੀ ਫੇਰ ਦਿਆਂਗੇ, ਪਰ ਤੇਰੀ ਮਜ਼ਦੂਰੀ ਫੇਰ ਦਿਆਂਗੇ। ਅੱਜ ਅਸਾਂ ਘਰ ਅਖੰਡ ਪਾਠ ਏ, ਅੱਜ ਅਸਾਂ ਘਰ ਅਖੰਡ ਪਾਠ ਏ।